ਕਿ ਇਦਾਂ ਜਾਣੀ ਕਿ ਬਹੁਤ ਜਾਣੀ ਕਿ ਵਿਗੜ ਗਿਆ ਮਾਮਲਾ, ਅਫਸਰਸ਼ਾਹੀ ਵਿਗੜ ਗਈ। ਕਾਹਨੇ? ਲੋਭ ਦੇ ਕਰਕੇ ਜਾਣੀ ਕਿ ਵਿਗੜ ਗਈ। ਕੱਲੀ ਅਫਸਰਸ਼ਾਹੀ ਨਹੀਂ ਵਿਗੜੀ, ਬਾਬੇ ਵਿਗੜ ਗਏ। ਕੋਈ ਵਿਰਲਾ ਹੋ ਚਲੋ ਰੱਬ ਦਾ ਪਿਆਰਾ, ਸਾਨੂੰ ਪਤਾ ਸੱਤਿਆ ਸਾਈਂ ਦੀ 40,000 ਕਰੋੜ ਦੀ ਜਾਇਦਾਦ, 40,000 ਕਰੋੜ ਦੀ ਜਾਇਦਾਦ। ਮਰਨ ਤੋਂ ਬਾਅਦ ਕੀ ਨਿਕਲਿਆ ਕਮਰੇ ਚੋਂ? 11 ਕਰੋੜ 56 ਲੱਖ ਨਗਦ, 1 ਕੁਇੰਟਲ ਸੋਨਾ, 3 ਕੁਇੰਟਲ ਚਾਂਦੀ, ਹੀਰੇ, ਜਵਾਹਰਾਤ, ਵਿਦੇਸ਼ੀ ਕਰੰਸੀ। ਕੋਈ ਅਮੋਲਕ ਬਚਨਾਂ ਦੀ ਡਾਇਰੀ ਥੋੜਾ ਮਿਲੀ ਹੈ ਕੋਈ ਕਮਰੇ ਦੇ ਵਿੱਚੋਂ ਵੀ ਆ ਸਾਈਂ ਜੀ ਦੇ ਅਨੁਭਵ ਦੇ ਬਚਨ ਹੈ, ਜਾਂ ਇਹਨਾਂ ਬਚਨਾਂ ਨੂੰ ਪੜ੍ਹ ਕੇ ਕਿਸੇ ਦਾ ਜੀਵਨ ਬਣ ਜਾਊ। ਧਰਮ ਦੇ ਨਾਲ ਸੰਬੰਧਿਤ ਕੁਝ ਵੀ ਨਹੀਂ ਕਮਰੇ ਚੋਂ ਮਿਲਿਆ। ਜੇ ਮਿਲਿਆ ਤਾਂ ਮਰਨ ਤੋਂ ਬਾਅਦ ਵੀ ਸੋਨਾ ਚਾਂਦੀ ਤੇ ਰੁਪਈਏ ਮਿਲਿਆ, ਭਾ ਮਾਇਆ ਦੇ ਕੀੜੇ ਹੀ ਹੈ। ਬੋਲੋ ਸਤਨਾਮ ਵਿਚਾਰ ਕਰੋ, ਹੁਣ ਨਿੰਦਾ ਨਹੀਂ, ਸੱਚ ਬਿਆਨ ਕੀਤਾ ਤੁਹਾਡੇ ਸਾਹਮਣੇ ਆ ਨਾ।
ਸ੍ਰੀ ਵਾਹਿਗੁਰੂ।
ਸੋਚ ਸੱਤਿਆ ਸਾਈਂ ਦੀ ਸਵਾਹ ਸੋਨੇ ਦੇ ਭਾਅ ਵਿਕਦੀ ਰਹੀ। ਤਾਂ ਤੇ ਇਦਾਂ ਗੱਲ ਚੱਲੀ, ਇੱਕ ਦੀ ਗੱਲ ਨਹੀਂ, ਲੋਭ ਨੇ ਬਾਬੇ ਵੀ ਵਿਗਾੜ ਦਿੱਤੇ। ਬਾਬੇ ਆ ਪਿੱਛੇ ਇੱਕ ਫੜਿਆ ਸੀ ਦਿੱਲੀ ਤੋਂ, ਯਾਨੀ ਕਿ ਇੱਛਾਧਾਰੀ ਸਾਧ ਕਹਾਉਣ ਵਾਲਾ, 25,000 ਕਰੋੜ ਦੀ ਜਾਇਦਾਦ ਧਰਮ ਦੀ ਆੜ ਵਿੱਚ ਦੇਹ ਵਪਾਰ ਚਲਾ ਕੇ ਬਣਾਈ। ਦੇਹ ਵਪਾਰ ਦੇ ਅੱਡੇ ਬਾਹਰੀ ਯਾਨੀ ਕਿ ਧਾਰਮਿਕ ਡੇਰੇ ਆ। ਚਲੋ ਉੱਧਰ ਨਾ ਜਾਵਾਂ ਤਾਂ ਤੇ ਕਹਿਣ ਦਾ ਭਾਵ ਗੱਲ ਸਮਝਾਉਣ ਵਾਸਤੇ ਗੁਰਬਾਣੀ ਨੂੰ ਸਮੇਂ ਦੇ ਸੰਦਰਭ ਦੇ ਵਿੱਚ ਵਿਚਾਰਨਾ ਪੈਂਦਾ ਨਾ, ਤਾਂ ਕਰਕੇ ਗੱਲਾਂ ਉਦਾਹਰਨਾਂ ਦੇਣੀਆਂ ਪੈਂਦੀਆਂ। ਤਾਂ ਤੇ ਜਿਵੇਂ ਕਿ ਹੋਰ ਲਾ ਲਓ ਤੁਸੀਂ, ਜਿਵੇਂ ਹੁਣ ਇੱਕ ਬਾਬਾ ਕਾਲੇ ਧਨ ਦੀ ਗੱਲ ਕਰਦਾ ਜ਼ਿਆਦੇ, ਰਾਮਦੇਵ, ਮੈਂ ਸਿੱਧਾ ਹੀ ਨਾਂ ਲੈ ਦਿਆਂ। ਠੀਕ ਹੈ, ਅਸੀਂ ਕਹਿੰਦੇ ਹਾਂ ਕਾਲਾ ਧਨ ਵਾਪਸ ਆਉਣਾ ਚਾਹੀਦਾ, ਠੀਕ ਹੈ ਗੱਲ ਤਾਂ, ਪਰ ਉਦੋਂ ਪਹਿਲਾਂ ਚਲੋ ਤਾਂ ਅੰਤਰਰਾਸ਼ਟਰੀ ਕਾਨੂੰਨ ਨੇ ਕਈ ਤਰ੍ਹਾਂ ਸਾਰਾ ਕੁ ਕਾਰਵਾਈ ਹੋਊ, ਜਿਵੇਂ ਹੋਊ, ਚਲੋ ਆਊ, ਥੋੜਾ ਟਾਈਮ ਲੱਗ ਵੀ ਸਕਦਾ, ਪਰ ਜਿਹੜਾ ਬਾਬਿਆਂ ਕੋਲੇ ਕਾਲਾ ਧਨ ਪਿਆ, ਡੇਰਿਆਂ ਦੇ ਵਿੱਚ ਧਰਮ ਅਰਬਾਂ ਰੁਪਈਆ ਪਿਆ ਇਕੱਠਾ ਕਰੀ ਬੈਠੇ ਹੈ, ਕੀ ਰਾਮਦੇਵ ਕਦੇ ਕਹੂਗਾ ਵੀ ਜਿਹੜਾ ਮੰਦਿਰ ਦੇ ਵਿੱਚੋਂ 1 ਲੱਖ ਕਰੋੜ ਮਿਲਿਆ ਕੇਰਲਾ ਦੇ, ਉਹ ਗਰੀਬਾਂ ਨੂੰ ਵੰਡ ਦੇਣਾ ਚਾਹੀਦਾ? ਇਹ ਰਾਮਦੇਵ ਤੋਂ ਕਹਾ ਕੇ ਦਿਖਾਓ। ਕੀ ਰਾਮਦੇਵ ਇਹ ਗੱਲ ਕਹੂਗਾ ਵੀ 40,000 ਕਰੋੜ ਦੀ ਸੱਤਿਆ ਸਾਈਂ ਦੀ ਜਾਇਦਾਦ ਗਰੀਬਾਂ 'ਚ ਵੰਡ ਦਿੱਤੀ ਜਾਵੇ? ਇਹ ਵੀ ਤਾਂ ਕਾਲਾ ਧਨ ਹੀ ਹੈ, ਇਹ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਇਕੱਠੇ ਕੀਤੇ ਹੋਏ ਪੈਸੇ ਹੀ ਹੈ। ਇੱਕ 25,000 ਕਰੋੜ ਦੀ, 25,000 ਕਰੋੜ ਦੀ ਜਾਇਦਾਦ। ਅੱਛਾ, ਤਾਂ ਇਦਾਂ ਕਹਿੰਦਾ ਬੜਾ ਕੁਛ, ਬੜੇ ਇਦਾਂ ਦੇ ਡੇਰਿਆਂ 'ਚ, ਬੜੇ ਇਦਾਂ ਦੇ ਬਾਬਿਆਂ ਕੋਲ ਅਰਬਾਂ ਰੁਪਈਆ ਕਾਲਾ ਧਨ ਹੀ ਹੈ ਉਹ ਸਾਰਾ, ਲੋਕਾਂ ਨੂੰ ਗੁੰਮਰਾਹ ਕਰਕੇ। ਤੇ ਕਾਲਾ ਧਨ ਤਾਂ ਡੇਰਿਆਂ ਦੇ ਵਿੱਚ ਬਥੇਰਾ ਪਿਆ, ਪਰ ਇਹ ਲੋਕ ਗੱਲ ਨਹੀਂ ਕਰਦੇ। ਕਿਉਂ? ਕਿਉਂਕਿ ਇਹਦੀ ਖੁਦ ਦਾ ਪਿੱਛੇ ਅਖਬਾਰਾਂ 'ਚ ਆਇਆ ਸੀਗਾ ਵੀ 1100 ਕਰੋੜ ਦੀ ਜਾਇਦਾਦ ਤਾਂ ਰਾਮਦੇਵ ਦੀ ਆਪਦੀ ਹੈ। ਉਹ ਤਾਂ ਜਾਣੀ ਕਿ ਮੋਟਾ ਜਿਹਾ ਅੰਦਾਜ਼ਾ ਆਇਆ ਸੀ, ਹੋਰ ਪਤਾ ਨਹੀਂ ਕਿੰਨੀ ਹੋਣੀ ਹੈ। ਇਹਨੂੰ ਪੁੱਛਣ ਵਾਲਾ ਹੋਵੇ ਕਿ ਪਹਿਲਾਂ ਤੂੰ ਦੱਸ ਵੀ ਤੂੰ 1100 ਕਰੋੜ ਰੁਪਈਆ ਕਿੱਥੋਂ ਬਣਾ ਲਿਆ? 1100 ਕਰੋੜ ਦੀ ਜਾਇਦਾਦ, 1 ਕਰੋੜ ਨਹੀਂ, 2 ਕਰੋੜ ਨਹੀਂ, 10 20 ਕਰੋੜ ਨਹੀਂ, 1100 ਕਰੋੜ। ਤੇ ਤੂੰ ਵੀ ਫਿਰ ਥੱਲੇ ਉੱਤੇ ਸਾਹ ਕਰ ਕਰਕੇ ਲੋਕਾਂ ਨੂੰ ਲੁੱਟ ਲਿਆ, ਕਿਵੇਂ ਆ ਤੂੰ?
ਲੈ ਦੱਸ, ਐਂ ਕਰ ਕਰ ਦੁਨੀਆ ਲੁੱਟ ਲਈ, ਦੱਸ ਦੂਜੇ ਨੂੰ ਕਹਿਣਾ ਸੌਖਾ ਪਿਆ। ਮੂਹਰਲੀ ਕਤਾਰ 'ਚ ਬੈਠਣਾ ਤੁਸੀਂ ਇੰਨੇ ਰੁਪਈਏ, ਮਗਲੀ ਕਤਾਰ ਨੂੰ ਇੰਨੇ ਰੁਪਈਏ, ਗਊਆਂ ਦਾ ਪਿਸ਼ਾਬ ਤੱਕ ਹੀ ਵੇਚੀ ਜਾਂਦੇ ਨੇ। ਇੱਕ ਸੱਚ ਕਹੇ ਬਿਨਾਂ ਮੈਂ ਨਹੀਂ ਰਹਿ ਸਕਦਾ ਹੁੰਦਾ, ਮੈਂ ਤਾਂ ਸੱਚੀ ਗੱਲ ਕਹਿ ਦੇਣੀ ਹੁਣ ਤੇ ਗੋਡੇ ਲੱਗੇ ਗਿੱਟੇ ਲੱਗੇ ਕਿਸੇ ਦੇ। ਸੋਚੋ ਜਰਾ, ਇਦਾਂ ਕਹਿਣ ਦਾ ਭਾਵ। ਤੇ ਫਿਰ ਸਟੈਂਡਰਡ ਕੀ ਕਾਲੇ ਧਨ ਨੂੰ ਮੋਰਚਾ ਫਲਾਨਾ। ਚਲੋ ਪਹਿਲਾਂ ਮੈਂ ਦੱਸ ਦਿੱਤਾ ਵੀ ਠੀਕ ਹੈ ਕਾਲਾ ਧਨ ਆਵੇ, ਪਰ ਉਹਦੇ ਵਾਸਤੇ ਇੱਕ ਲੰਬੀ ਪ੍ਰਕਿਰਿਆ ਹੈ। ਕਾਲਾ ਧਨ ਤਾਂ ਇੱਥੇ ਹੀ ਬਥੇਰਾ ਪਿਆ। ਤੇ ਫਿਰ ਜਿਹੜਾ ਜਿਵੇਂ ਆਪਾਂ ਕਹਿ ਦਿੰਦੇ ਵੀ ਚਲੋ ਜੇ ਕੋਈ ਕਿਸੇ ਗੱਲ ਵਾਸਤੇ ਕੋਈ ਟੱਕਰ ਲਈ ਹੈ, ਤਾਂ ਸਿਆਣੇ ਕਹਿੰਦੇ ਆ ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ। ਅਖਾਣ ਹੈ ਨਾ ਇੱਕ ਵੀ ਤੂੰ ਇੱਕ ਪਾਸੇ ਤੂੰ ਟੱਕਰ ਲੈਣਾ ਤੇ ਦੂਜੇ ਪਾਸੇ ਤੂੰ ਜਨਾਨੀਆਂ ਵਾਲੇ ਕੱਪੜੇ ਪਾ ਕੇ ਭੱਜਦਾ। ਜਿਹੜਾ ਤੂੰ ਖੁਦ ਕਹਿੰਦਾ ਹੁੰਦਾ ਸੀ ਹਮ ਸੀਤਾ ਕੱਪੜਾ ਨਹੀਂ ਪਹਿਨਤੇ ਹਮ ਹਮਾਰੇ, ਇਹ ਕਹਿੰਦਾ ਰਿਹਾ ਹਮਾਰਾ ਜੋ ਕਾ ਅਸੂਲ ਹੈ ਹਮ ਸੀਤਾ ਕੱਪੜਾ ਨਹੀਂ ਪਹਿਨਤੇ। ਤੇ ਜਦੋਂ ਮੌਕਾ ਆਇਆ ਉਹ ਜਨਾਨੀਆਂ ਵਾਲੇ ਕੱਪੜੇ ਪਾ ਕੇ ਵੀ ਭੱਜ ਗਿਆ। ਬੋਲੋ ਸਤਨਾਮ। ਸੋਚੋ ਨਾ ਕਹਿੰਦਾ ਸੀ ਸਿਉਂਤਾ ਕੱਪੜਾ ਨਹੀਂ ਪਾਉਂਦਾ ਮੈਂ, ਉਸ ਵੇਲੇ ਲੇਡੀ ਸੂਟ ਪਾ ਕੇ ਵੀ ਭੱਜ ਗਿਆ। ਸੋਚ ਗੱਲਾਂ ਕਰਨੀਆਂ ਵੱਡੀਆਂ ਵੱਡੀਆਂ, ਕੋਈ ਮਾੜੀ ਮੋਟੀ ਹਿੰਮਤ ਵੀ ਹੋਣੀ ਚਾਹੀਦੀ ਹੈ ਨਾ। ਜੋਗੀ ਹੁੰਦੇ ਸੀ ਪਹਿਲਾਂ ਵਾਲੇ, ਅਸਲੀ ਜੋਗੀ ਹੁੰਦੇ ਸੀ, ਕਈ ਕਈ ਦਿਨ ਯਾਨੀ ਕਿ ਖਾਣ ਪੀਣ ਤੋਂ ਬਿਨਾਂ ਕੱਟ ਲੈਂਦੇ ਸੀ। ਇਹਦੇ ਚੌਥੇ ਦਿਨ ਕਲੱਲ ਪੈਣ ਲੱਗ ਗਏ ਸੀ। ਚੌਥੇ ਦਿਨਾਂ ਪਿੱਛੇ ਜੀ ਇੱਥੋਂ ਪਤਾ ਲੱਗਦਾ ਵੀ ਇਹ ਜੋਗੀ ਵੀ ਨਹੀਂ, ਇਹ ਜੋਗੀ ਕੁਛ ਨਹੀਂ। ਕਹਿਣ ਦਾ ਭਾਵ ਇਦਾਂ ਜਾਣੀ ਕਿ ਇਦਾਂ ਦੇ ਮਸਲਿਆਂ ਤੇ ਗੱਲਾਂ ਕਰਨੀਆਂ ਵੀ ਲੋਕ ਕਹਿਣਗੇ ਹਾਂ ਜੀ ਰਾਮਦੇਵ ਕਾਲੇ ਧਨ ਤੇ ਗੱਲ ਕਰਦਾ ਜੀ ਫਲਾਂ, ਗੱਲਾਂ ਕਰਨ ਦਾ ਕੀ ਹੈਗਾ, ਗੱਲਾਂ ਕਰਨ ਦਾ ਕੀ ਹੈਗਾ। ਤੂੰ ਦੱਸ ਨਾ 1100 ਕਰੋੜ ਕਿੱਥੋਂ ਆ ਗਿਆ? ਰਹੋ ਵਿਚਾਰ ਤਾਂ ਤੇ ਇਦਾਂ ਹਰ ਗੱਲ ਨੂੰ ਅਸੀਂ ਸਮਝਣਾ ਹੈ। ਗੱਲ ਕਿੱਥੇ ਚੱਲੀ ਸੀ ਵੀ ਲੋਭ ਨੇ ਕੋਈ ਨਹੀਂ ਛੱਡਿਆ। ਇਹ ਬਾਬੇ ਲੋਕਾਂ ਦਾ ਵੀ ਇਹੀ ਹਾਲ ਹੈ। ਅਰਬਾਂ ਖਰਬਾਂ ਪਤੀ ਲੋਕ ਤਾਂ ਤੇ ਕਿੱਥੋਂ ਆਏ? ਹੱਕ ਸੱਚ ਨਾਲ ਤੇ ਇੰਨਾ ਕੁਛ ਆਉਂਦਾ ਨਹੀਂਗਾ। ਹੱਕ ਸੱਚ ਨਾਲ ਤਾਂ ਗੁਜਰਾਨ ਠੀਕ ਹੈ, ਸੋਹਣਾ ਚੱਲ ਸਕਦਾ ਠੀਕ ਹੈ।